ਕਿ ਮਨੁੱਖ ਤੇਰੇ ਜੀਵਨ ਦੇ ਅੰਦਰ ਤੂੰ ਪੂਜਾ ਕਰ, ਸੋਹਣੀ ਗੱਲ ਹੈ, ਚੰਗੀ ਗੱਲ ਹੈ, ਰੱਬ ਦੇ ਨਾਲ ਜੁੜ, ਤੇਰਾ ਜੀਵਨ ਸਫਲ ਹੈ, ਤੇਰਾ ਆਇਆ ਸਫਲ ਹੈ, ਤੇਰਾ ਬੈਠਾ ਸਫਲ ਹੈ। ਪਰ ਕਹਿੰਦੇ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ, ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਅਵਰ ਨਾ ਫੂਲ ਅਨੂਪ ਨਾ ਪਾਵੋ। ਕਿ ਕਿਵੇਂ ਉਸ ਅਕਾਲ ਪੁਰਖ ਪਰਮਾਤਮਾ ਦੀ ਪੂਜਾ ਕੀਤੀ ਜਾ ਸਕਦੀ ਹੈ, ਕਿਸ ਢੰਗ ਦੇ ਨਾਲ ਕੀਤੀ ਜਾ ਸਕਦੀ ਹੈ, ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ। ਤਾਂ ਪਹਿਲਾ ਬੰਦ ਜੋ ਅਸਾਂ ਨੇ ਕੱਲ੍ਹ ਵੇਖਿਆ ਸੀ, ਦੂਧ ਤਾਂ ਬਛਰੇ ਥਨੋਂ ਬਿਟਾਰਿਓ, ਫੂਲ ਭੰਵਰ ਜਲ ਮੀਨ ਵਿਗਾਰਿਓ। ਕਿ ਦੁੱਧ ਨੂੰ ਵੱਛੇ ਨੇ ਅਤੇ ਜਲ ਨੂੰ ਮੱਛੀ ਨੇ ਅਤੇ ਫੁੱਲਾਂ ਨੂੰ ਭੌਰੇ ਨੇ ਜੂਠਾ ਕੀਤਾ ਹੋਇਆ ਹੈ। ਤੇ ਕੋਈ ਵੀ ਇਨਸਾਨ ਇਹ ਗੱਲ ਕਦੇ ਨਹੀਂ ਚਾਹੁੰਦਾ ਕਿ ਜਿਸ ਇਸ਼ਟ ਨੂੰ, ਜਿਸ ਰੱਬ ਨੂੰ, ਜਿਸ ਪਰਮਾਤਮਾ ਨੂੰ ਉਹ ਮੰਨਦਾ ਹੈ, ਧਿਆਉਂਦਾ ਹੈ, ਉਸ ਦੇ ਅੱਗੇ ਉਹ ਕੋਈ ਭੇਟਾ, ਕੋਈ ਵਸਤੂ ਅਰਪਣ ਕਰੇ ਅਤੇ ਉਹ ਜੂਠੀ ਹੋਵੇ। ਇਹ ਕਦੇ ਕੋਈ ਵੀ ਨਹੀਂ ਚਾਹੁੰਦਾ। ਈਵਨ ਕਿ ਅਸੀਂ ਜੇ ਕੋਈ ਆਮ ਇਨਸਾਨ ਵੀ ਸਾਡੇ ਘਰ ਦੇ ਵਿੱਚ ਪ੍ਰਸ਼ਾਦਾ ਛਕਦਾ ਹੈ, ਅਸੀਂ ਉਸ ਨੂੰ ਵੀ ਇਹ ਗੱਲ ਕਦੇ ਨਹੀਂ ਚਾਹੁੰਦੇ ਕਿ ਇਸ ਨੂੰ ਕੋਈ ਜੂਠਾ, ਕੋਈ ਗੰਦਗੀ ਵਾਲਾ, ਕਿਸੇ ਦਾ ਖਾਧਾ ਹੋਇਆ, ਕਿਸੇ ਦਾ ਮੂੰਹ ਲਾਇਆ ਹੋਇਆ ਪਹਿਲਾਂ ਇਹ ਭੋਜਨ ਕਿਸੇ ਦੇ ਜ਼ੁਬਾਨ ਤੱਕ ਜਾਵੇ। ਇਹ ਕਦੇ ਨਹੀਂ ਚਾਹੁੰਦੇ। ਤੇ ਇਸ ਦੇ ਮਾਮਲੇ ਦੇ ਵਿੱਚ ਅਸੀਂ ਸਫਾਈ ਦਾ, ਅਸੀਂ ਆਲੇ ਦੁਆਲੇ ਦਾ, ਆਪਣੀ ਰਸੋਈ ਦਾ, ਕਿਚਨ ਦਾ ਬਹੁਤ ਧਿਆਨ ਰੱਖਦੇ ਹਾਂ ਕਿ ਕਿਤੇ ਕੋਈ ਵਾਧੂ ਵਸਤੂ, ਈਵਨ ਕਿ ਕੋਈ ਸਿਰ ਦਾ ਕੇਸ, ਕੋਈ ਵਾਲ ਵੀ ਸਬਜ਼ੀ ਜਾਂ ਰੋਟੀ ਦੇ ਵਿੱਚ ਨਾ ਚਲਿਆ ਜਾਏ, ਤਾਂ ਕਿ ਕਿਸੇ ਮਨੁੱਖ ਨੂੰ ਕਿਸੇ ਤਰ੍ਹਾਂ ਦਾ ਸਰੀਰਕ ਨੁਕਸਾਨ ਨਾ ਪਹੁੰਚ ਜਾਏ। ਤਾਂ ਅਸੀਂ ਇਸ ਪੱਧਰ ਤੇ ਵੀ ਧਿਆਨ ਰੱਖਦੇ ਹਾਂ। ਥੋੜ੍ਹਾ ਜਿਹਾ ਇਸ ਗੱਲ ਨੂੰ ਹੋਰ ਸਮਝਿਓ ਕਿ ਅਸੀਂ ਖਾਣ ਪੀਣ ਦੇ ਬਾਹਰੀ ਰੂਪ ਦੇ ਮਾਮਲੇ ਦੇ ਵਿੱਚ ਹਰ ਤਰ੍ਹਾਂ ਦਾ ਉਹ ਪ੍ਰਬੰਧ ਕਰਾਂਗੇ ਜਿਸ ਦੇ ਨਾਲ ਸਫਾਈ ਦਾ ਸੋਹਣਾ ਢੰਗ ਬਣਿਆ ਰਹੇ, ਜਿਹਦੇ ਨਾਲ ਹੈਲਦੀ ਤੇ ਚੰਗਾ ਭੋਜਨ ਮਨੁੱਖ ਪ੍ਰਸ਼ਾਦਾ ਛਕ ਸਕੇ। ਹਰ ਕੋਈ ਇਸ ਗੱਲ ਦਾ ਧਿਆਨ ਰੱਖਦਾ ਏ।
ਫਿਰ ਧਾਰਮਿਕ ਦੁਨੀਆ ਦੇ ਅੰਦਰ ਜਦੋਂ ਮਨੁੱਖ ਇਹ ਕਹਿੰਦਾ ਹੈ ਕਿ ਮੈਂ ਰੱਬ ਅੱਗੇ ਕੋਈ ਚੀਜ਼ ਅਰਪਣ ਕਰਨੀ ਹੈ, ਕੋਈ ਭੇਟਾ ਕਰਨੀ ਹੈ, ਮੈਂ ਰੱਬ ਨੂੰ ਕੋਈ ਬਾਹਰੀ ਵਸਤੂ, ਕੋਈ ਪਦਾਰਥ ਭੇਟਾ ਕਰ ਰਿਹਾ, ਫਿਰ ਉਹ ਕਿਵੇਂ ਜੂਠਾ ਹੋ ਸਕਦਾ ਹੈ? ਉਹ ਮਨੁੱਖ ਜੂਠਾ ਤੇ ਕਦੇ ਨਹੀਂ ਲੈ ਕੇ ਆਵੇਗਾ। ਉਹ ਮਨੁੱਖ ਕਿਸੇ ਦਾ ਖਾਧਾ ਹੋਇਆ ਤੇ ਕਦੇ ਨਹੀਂ ਲੈ ਕੇ ਆਵੇਗਾ, ਸੁੱਚਾ ਹੀ ਲੈ ਕੇ ਆਵੇਗਾ ਕਿ ਮੈਂ ਜਿਹੜੀ ਵੀ ਚੀਜ਼, ਜਿਹੜਾ ਵੀ ਪਦਾਰਥ, ਭਾਵੇਂ ਕਿ ਉਹ ਕੋਈ ਮਠਿਆਈ ਹੈ, ਕੋਈ ਬਾਜ਼ਾਰ ਵਿੱਚੋਂ ਖਰੀਦਿਆ ਹੋਇਆ ਫਲ ਹੈ, ਕੋਈ ਸਵੀਟਸ ਨੇ, ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵਸਤੂ ਹੈ, ਤਾਂ ਮਨੁੱਖ ਚਾਹੁੰਦਾ ਹੈ ਕਿ ਮੈਂ ਸਾਫ਼ ਸੁਥਰੀ ਤੇ ਚੰਗੀ ਚੀਜ਼ ਆਪਣੇ ਧਾਰਮਿਕ ਸਥਾਨ ਤੇ ਲੈ ਕੇ ਜਾਵਾਂ ਤਾਂ ਕਿ ਜਿਸ ਨੂੰ ਮੈਂ ਮੰਨਦਾ ਹਾਂ ਉਸ ਨੂੰ ਇਹ ਪ੍ਰਵਾਨ ਹੋ ਜਾਏ। ਪਰ ਆਪ ਸੂਝਵਾਨ ਬੈਠੇ ਹੋ, ਬੜੇ ਹੀ ਧਿਆਨ ਦੇ ਨਾਲ ਇਹਨਾਂ ਪੰਕਤੀਆਂ ਨੂੰ ਸਾਨੂੰ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜਿਨ੍ਹਾਂ ਵੀ ਮਨੁੱਖਾਂ ਨੇ ਰੱਬ ਨੂੰ ਅਰਾਧਨਾ ਹੈ, ਰੱਬ ਦੇ ਨਾਲ ਜੁੜਨਾ ਹੈ, ਉਹ ਇਸ ਗੱਲ ਦਾ ਜ਼ਰੂਰ ਧਿਆਨ ਰੱਖਣ, ਆਪਣੇ ਹਿਰਦੇ ਦੇ ਵਿੱਚ ਇਸ ਗੱਲ ਨੂੰ ਪੱਕਾ ਕਰ ਲੈਣ। ਈਵਨ ਕਿ ਕੜਾਹ ਪ੍ਰਸ਼ਾਦ ਵੀ ਸਾਡੇ ਪ੍ਰਵਾਨ ਹੁੰਦਾ ਏ, ਪ੍ਰਵਾਨਤਾ ਮਿਲਦੀ ਹੈ, ਉਹਦੀ ਸੁੱਚਮਤਾ ਦਾ ਵੀ ਧਿਆਨ ਰੱਖਿਆ ਜਾਂਦਾ ਏ ਕਿ ਜਿੱਥੇ ਬਣਾਇਆ ਜਾਂਦਾ ਏ, ਜਿੱਥੇ ਬਣਦਾ ਏ, ਉੱਥੇ ਆਲੇ ਦੁਆਲੇ ਕੋਈ ਗੰਦਗੀ ਨਾ ਹੋਵੇ, ਸਿਰਫ ਪ੍ਰਵਾਨਤਾ ਦੇ ਲਈ। ਪਰ ਬਾਹਰੀ ਮਨੁੱਖਾਂ ਨੇ ਬਾਹਰੀ ਪਦਾਰਥਾਂ ਨੂੰ ਇਸ ਰੂਪ ਦੇ ਵਿੱਚ ਪੇਸ਼ ਕੀਤਾ ਕਿ ਭਾਈ ਆਹ ਕੋਈ ਦੁੱਧ, ਆਹ ਕੋਈ ਫਲ, ਆਹ ਕੋਈ ਸਬਜ਼ੀਆਂ, ਆਹ ਕੋਈ ਖਾਣ ਪੀਣ ਵਾਲੀਆਂ ਵਸਤੂਆਂ ਆਪ ਆਪਣੇ ਧਾਰਮਿਕ ਸਥਾਨ ਤੇ ਆਪਣੇ ਇਸ਼ਟ ਦੇ ਅੱਗੇ ਲੈ ਜਾਓ ਤੇ ਚੜ੍ਹਾ ਦਿਓ, ਇਹਦੇ ਨਾਲ ਪੂਜਾ ਅਰਚਨਾ ਹੋ ਜਾਣੀ ਹੈ। ਆਪ ਦੇਖੋ ਕਿੰਨੇ ਹੀ ਧਾਰਮਿਕ ਸਥਾਨਾਂ ਤੇ ਕਿੰਨੇ ਵੱਡੇ ਪੱਧਰ ਤੇ ਫਲ ਬਾਜ਼ਾਰਾਂ ਦੇ ਵਿੱਚੋਂ, ਹੋਟਲਸ ਵਗੈਰਾ ਤੋਂ ਖਰੀਦੀਆਂ ਜਾਣ ਵਾਲੀਆਂ ਮਠਿਆਈਆਂ, ਸਵੀਟਸ ਵਗੈਰਾ ਆਦਿਕ ਕਿੰਨੇ ਵੱਡੇ ਪੱਧਰ ਤੇ ਚੜ੍ਹਾਏ ਜਾਂਦੇ ਨੇ, ਕਿੰਨੇ ਵੱਡੇ ਪੱਧਰ ਤੇ ਲੋਕ ਭੇਟਾਵਾਂ ਆਪਣੇ ਸ਼ਰਧਾ ਭਾਵਨਾ ਦੇ ਵਿੱਚ ਅਰਪਣ ਕਰਦੇ ਨੇ। ਤੇ ਇਸ ਨੂੰ ਲੋਕ ਇਹ ਮੰਨਦੇ ਨੇ ਕਿ ਇਹ ਰੱਬ ਦੀ ਪੂਜਾ ਹੈ, ਰੱਬ ਦੀ ਅਰਚਨਾ ਹੈ, ਰੱਬ ਦਾ ਇਹਦੇ ਨਾਲ ਸੰਬੰਧ ਹੈ। ਪਰ ਇਸ ਗੱਲ ਨੂੰ ਸਾਨੂੰ ਜ਼ਰੂਰ ਸਮਝਣਾ ਚਾਹੀਦਾ ਹੈ ਜੋ ਬਾਬਾ ਰਵਿਦਾਸ ਜੀ ਬਖਸ਼ਿਸ਼ ਕਰ ਰਹੇ ਨੇ, ਭਾਈ ਦੁੱਧ ਜੂਠਾ ਹੈ।
ਦੂਧ ਤਾਂ ਬਛਰੇ ਥਨੋਂ ਬਿਟਾਰਿਓ। ਅਸੀਂ ਦੁੱਧ ਨਹੀਂ ਲਿਆਏ, ਅਸੀਂ ਸੋਚਿਆ ਚਲੋ ਮਠਿਆਈ ਲੈ ਕੇ ਚੱਲਦੇ ਹਾਂ। ਮਠਿਆਈ ਕਿੱਥੋਂ ਬਣੀ ਹੈ? ਉਹ ਵੀ ਦੁੱਧ ਤੋਂ ਬਣੀ ਹੈ। ਦੁੱਧ, ਖੰਡ, ਪਾਣੀ ਅਤੇ ਹੋਰ ਪਦਾਰਥ ਆਦਿਕ ਬਹੁਤ ਚੀਜ਼ਾਂ ਪੈ ਜਾਂਦੀਆਂ ਨੇ। ਉਹ ਜੋ ਪਦਾਰਥ ਪਾਏ ਗਏ ਨੇ, ਪਾਤਸ਼ਾਹ ਕਹਿੰਦੇ ਦੂਧ ਤਾਂ ਬਛਰੇ ਥਨੋਂ ਬਿਟਾਰਿਓ ਫੂਲ ਭਵਰ। ਕਈ ਮਠਿਆਈਆਂ, ਕਈ ਪਦਾਰਥ, ਕਈ ਪਰਫਿਊਮ ਆਦਿਕ ਐਸੇ ਬਣਦੇ ਨੇ ਜਿਨ੍ਹਾਂ ਦੇ ਵਿੱਚ ਫੁੱਲ ਦੀ ਵਰਤੋਂ ਕੀਤੀ ਜਾਂਦੀ ਹੈ ਵੱਡੇ ਪੱਧਰ ਤੇ। ਉਹ ਜਿਹੜਾ ਫੁੱਲ ਵੀ ਹੈ, ਕਹਿੰਦੇ ਫੁੱਲ ਨੂੰ ਤੇ ਭੌਰੇ ਨੇ ਪਹਿਲਾਂ ਹੀ ਜੂਠਾ ਕਰ ਦਿੱਤਾ ਹੈ। ਉਹ ਫੁੱਲ ਵੀ, ਉਹ ਪਰਫਿਊਮ ਵੀ ਜਿਹੜਾ ਬਣਦਾ ਹੈ ਉਹ ਵੀ ਸੁੱਚਾ ਨਹੀਂ। ਆਪ ਵੱਡੇ ਲੈਵਲ ਤੇ ਇਹਨਾਂ ਗੱਲਾਂ ਨੂੰ ਸੋਚ ਕੇ ਵੇਖੋ, ਸਮਝ ਕੇ ਵੇਖੋ, ਜਿਹੜੀਆਂ ਬਾਹਰੀ ਪਦਾਰਥਾਂ ਚੀਜ਼ਾਂ ਨੂੰ ਅਸੀਂ ਧਰਮ ਦਾ ਰੂਪ ਦੇ ਦਿੰਦੇ ਹਾਂ, ਧਰਮ ਦਾ ਪਹਿਰਾਵਾ ਪਹਿਨਾ ਦਿੰਦੇ ਹਾਂ, ਕਿਤੇ ਵੀ ਕੋਈ ਵਸਤੂ ਸੁੱਚੀ ਨਹੀਂ ਹੁੰਦੀ ਤੇ ਨਾ ਹੀ ਉਹਦਾ ਕੋਈ ਰੱਬ ਦੀ ਪੂਜਾ ਦੇ ਨਾਲ, ਰੱਬ ਨੂੰ ਅਰਾਧਣ ਦੇ ਨਾਲ ਸੰਬੰਧ ਹੈ। ਤਾਂ ਅੱਗੇ ਵਧੀਏ, ਕਹਿੰਦੇ ਫੂਲ ਭਵਰ ਜਲ ਮੀਨ ਬਿਗਾਰਿਓ। ਜਲ ਨਾ ਪੁਰਾਣੇ ਸਮੇਂ ਦੇ ਵਿੱਚ ਇਦਾਂ ਪਹਿਲਾਂ ਹੁੰਦਾ ਸੀ, ਇਹ ਕੋਈ ਭਰਮ ਨਹੀਂ ਹੈ। ਜਦੋਂ ਘਰਾਂ ਦੇ ਵਿੱਚ ਅਖੰਡ ਪਾਠ ਜਾਂ ਸਹਿਜ ਪਾਠ ਹੁੰਦਾ ਸੀ ਤਾਂ ਲੋਕ ਘੜੇ ਦੇ ਵਿੱਚ ਪਾਣੀ ਭਰ ਕੇ ਉਹ ਨਾਲ ਕਮਰੇ ਦੇ ਵਿੱਚ ਰੱਖ ਲੈਂਦੇ ਸੀ। ਉਹਦਾ ਕਾਰਨ ਹੀ ਇਹ ਹੁੰਦਾ ਸੀ ਕਿ ਕਿਤੇ ਨਾ ਕਿਤੇ ਜੇ ਗ੍ਰੰਥੀ ਸਿੰਘ ਨੂੰ, ਪਾਠੀ ਸਿੰਘ ਨੂੰ ਪਾਣੀ ਦੀ ਜ਼ਰੂਰਤ ਪਏ ਤੇ ਉਹ ਪਾਣੀ ਪੀ ਸਕਦਾ ਹੈ, ਤਾਂ ਕਿ ਉਹਨੂੰ ਬਹੁਤਾ ਦੂਰ ਨਾ ਉੱਠ ਕੇ ਜਾਣਾ ਪਵੇ, ਬਹੁਤਾ ਯਤਨ ਨਾ ਕਰਨਾ ਪਵੇ, ਉਹ ਆਪਣਾ ਪਾਠ ਆਰਾਮ ਦੇ ਨਾਲ ਕਰ ਸਕਦਾ ਹੈ। ਪਰ ਹੌਲੀ ਹੌਲੀ ਉਹ ਪਾਣੀ ਜ਼ਰੂਰਤ ਤੋਂ ਅੱਗੇ ਵੱਧ ਕੇ ਲੋਕਾਂ ਨੇ ਇੱਕ ਭਰਮ ਦੀ ਤਰ੍ਹਾਂ ਫਿਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਕੋਲ ਰੱਖਣਾ ਸ਼ੁਰੂ ਕਰ ਦਿੱਤਾ ਤੇ ਉਹ ਇੱਕ ਭਰਮ ਹੀ ਬਣ ਕੇ ਰਹਿ ਗਿਆ। ਹਾਲਾਂਕਿ ਫਿਰ ਵੀ ਇੱਕ ਗੱਲ ਕਹਿ ਦੇਵਾਂ, ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਪੜ੍ਹੀ ਜਾਂਦੀ ਹੈ, ਉਹਦੇ ਆਲੇ ਦੁਆਲੇ ਜੋ ਵੀ ਕੁਦਰਤੀ ਵਸਤੂ ਪਈ ਹੈ, ਉਸ ਸੱਚ ਦਾ ਪ੍ਰਭਾਵ ਹਰ ਇੱਕ ਚੀਜ਼ ਤੇ ਪੈਂਦਾ ਹੈ। ਆ ਫੁੱਲ ਤੇ ਬਨੌਟੀ ਨੇ ਨਾ ਜੀ ਜਿਹੜੇ ਸਾਹਮਣੇ ਪਏ ਨੇ, ਹੁਣ ਉਦਾਹਰਨ ਦੇ ਤੌਰ ਤੇ ਸਮਝਿਓ, ਆ ਜੋ ਦੋ ਫੁੱਲ ਖੜੇ ਕੀਤੇ ਹੋਏ ਨੇ ਇਹ ਬਨੌਟੀ ਫੁੱਲ ਨੇ, ਪਰ ਇਹੋ ਹੀ ਫੁੱਲ ਕਿਤੇ ਬਾਹਰ ਪਏ ਹੋਣਗੇ, ਇਹਨਾਂ ਦੀ ਆਪਣੀ ਅਹਿਮੀਅਤ ਹੈ, ਪਰ ਇਹੋ ਹੀ ਫੁੱਲ ਗੁਰੂ ਦੇ ਦਰਬਾਰ ਦੇ ਅੰਦਰ ਪਏ ਨੇ, ਇਹਨਾਂ ਦੀ ਸੋਭਾ ਹੈ। ਇਹੋ ਹੀ ਫੁੱਲ ਆਹ ਕਿਤੇ ਹੋਰ ਪਏ ਹੋਣਗੇ, ਉਸ ਰੂਪ ਦੇ ਵਿੱਚ ਵੇਖਿਆ ਜਾਵੇਗਾ, ਪਰ ਇਹੋ ਹੀ ਫੁੱਲ ਗੁਰੂ ਪਾਤਸ਼ਾਹ ਕੋਲ ਪਏ ਨੇ ਤੇ ਇਹਨਾਂ ਦੀ ਸੋਭਾ ਹੈ।
ਗੁਰੂ ਪਾਤਸ਼ਾਹ ਦੇ ਜਿਹੜੀ ਵੀ ਚੀਜ਼ ਵਸਤੂ ਕੋਲੇ ਹੈ, ਉਹ ਮਹਾਨ ਹੈ, ਉਹ ਛੋਟੀ ਨਹੀਂ ਰਹਿ ਜਾਂਦੀ, ਉਹ ਫਿਰ ਛੋਟੀ ਵਸਤੂ ਨਹੀਂ ਹੈ। ਤਾਂ ਕਹਿਣ ਤੋਂ ਭਾਵ ਇਤਨਾ ਹੈ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪੂਜਾ ਅਰਚਨਾ ਨੂੰ ਲੈ ਕਰਕੇ ਮਨੁੱਖ ਬਾਹਰੀ ਪਦਾਰਥਾਂ ਦਾ ਓਟ ਆਸਰਾ ਲੈਂਦਾ ਹੈ। ਭੇਟਾ ਦੇ ਰੂਪ ਦੇ ਵਿੱਚ ਆਪ ਭਾਵੇਂ ਇੱਕ ਕੌਡੀ ਲੈ ਆਓ, ਇੱਕ ਖੰਡ ਦੀ ਕੌਲੀ ਲੈ ਆਓ, ਇੱਕ ਆਟੇ ਦੀ ਕੌਲੀ ਲੈ ਆਓ, ਉਹ ਵੀ ਪ੍ਰਵਾਨ ਹੈ। ਉੱਥੇ ਨਾ ਸੁੱਚਮਤਾ ਦੀ ਗੱਲ ਹੈ, ਨਾ ਪਵਿੱਤਰਤਾ ਦੀ ਗੱਲ ਹੈ, ਨਾ ਅਪਵਿੱਤਰਤਾ ਦੀ ਗੱਲ ਹੈ। ਜੇ ਆਪਾਂ ਇਹਨੂੰ ਬਹੁਤ ਵੱਡੇ ਲੈਵਲ ਤੇ ਲੈ ਕੇ ਚਲੇ ਜਾਈਏ ਤਾਂ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਕੋਈ ਪਦਾਰਥ, ਐਸੀ ਕੋਈ ਚੀਜ਼, ਐਸੀ ਕੋਈ ਦੁਨੀਆ ਦਾ ਕੋਈ ਵੀ ਪਦਾਰਥ ਨਹੀਂ ਹੋ ਸਕਦਾ ਜਿਸ ਦੇ ਵਿੱਚ ਮਿਲਾਵਟ ਨਹੀਂ ਹੈ, ਜਿਸ ਦੇ ਵਿੱਚ ਕੋਈ ਉੱਨੀ ਇੱਕੀ ਨਾ ਹੋਵੇ। ਉਹ ਕੁਦਰਤੀ ਪ੍ਰਕਿਰਿਆ ਹੈ। ਭਾਵੇਂ ਕਿ ਕਿੰਨੀ ਹੀ ਸਫਾਈ ਦੇ ਨਾਲ, ਕਿੰਨੇ ਹੀ ਵਧੀਆ ਢੰਗ ਦੇ ਨਾਲ ਆਪ ਕੋਈ ਪਦਾਰਥ ਤਿਆਰ ਕਰ ਲਵੋ, ਉਹਦੇ ਵਿੱਚ ਕੁਝ ਨਾ ਕੁਝ ਪੈਦਾ ਹੋ ਜਾਣਾ, ਇਹ ਕੁਦਰਤੀ ਪ੍ਰਕਿਰਿਆ ਹੈ। ਉਦਾਹਰਨ ਦੇ ਤੌਰ ਤੇ ਜ਼ਮੀਨ ਦੇ ਅੰਦਰ ਬੀਜ ਤੇ ਪਾਇਆ ਜਾਂਦਾ ਹੈ ਕਣਕ ਦਾ, ਝੋਨੇ ਦਾ, ਕਪਾਹ ਦਾ, ਨਦੀਨ ਦਾ ਬੀਜ ਨਹੀਂ ਪਾਇਆ ਜਾਂਦਾ, ਘਾਹ ਫੂਸ ਦਾ, ਕੰਡਿਆਂ ਦਾ ਬੀਜ ਨਹੀਂ ਪਾਇਆ ਜਾਂਦਾ, ਉਹ ਆਪਣੇ ਆਪ ਉੱਗ ਆਉਂਦੇ ਨੇ। ਇਸੇ ਹੀ ਤਰ੍ਹਾਂ ਘਰ ਦੇ ਵਿੱਚ ਵੀ, ਭਾਵੇਂ ਕਿਸੇ ਹੋਟਲ ਦੇ ਵਿੱਚ ਵੀ, ਭਾਵੇਂ ਰਸੋਈ ਦੇ ਵਿੱਚ ਵੀ, ਆਪ ਜਿੰਨੀ ਮਰਜ਼ੀ ਸਫਾਈ ਰੱਖ ਲਓ, ਜੇ ਵੀ ਕੋਈ ਵੀ ਪਦਾਰਥ ਬਣਦਾ ਏ, ਉਸ ਦੇ ਅੰਦਰ ਕੁਝ ਨਾ ਕੁਝ ਕੀਟਾਣੂ, ਕੁਝ ਜੀਵਾਣੂ ਪੈਦਾ ਹੋ ਜਾਣੇ ਨੇ। ਉਹ ਇੱਕ ਕੁਦਰਤੀ ਨੇਚਰਲੀ ਪ੍ਰਕਿਰਿਆ ਹੈ, ਉਹ ਕੁਦਰਤੀ ਹੈ। ਘਰ ਦੇ ਵਿੱਚ ਜੇ ਇੱਕ ਸਬਜ਼ੀ ਕੁਝ ਦਿਨ ਤੱਕ ਪਈ ਰਹਿ ਜਾਵੇ ਤੇ ਉਸ ਦੇ ਵਿੱਚ ਕੀਟਾਣੂ ਪੈਦਾ ਹੋ ਜਾਂਦੇ ਨੇ। ਕੋਈ ਫਲ ਪਿਆ ਰਹਿ ਜਾਏ ਤਾਂ ਉਸ ਦੇ ਵਿੱਚ ਕੀਟਾਣੂ ਪੈਦਾ ਹੋ ਜਾਂਦੇ ਨੇ। ਦਹੀਂ ਤੇ ਨਾਰਮਲ ਰੂਪ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਉਸ ਦੇ ਵਿੱਚ ਤੇ ਜੋ ਤੱਤ ਵਗੈਰਾ ਆਦਿਕ ਉਹ ਪੈਦਾ ਹੋ ਜਾਂਦੇ ਨੇ, ਸਾਇੰਸਟਿਕ ਜਿਹੜੀ ਗੱਲ ਕਹਿੰਦੇ ਨੇ। ਤਾਂ ਜੋ ਮੈਂ ਗੱਲ ਆਪ ਜੀ ਦੇ ਸਨਮੁਖ ਰੱਖਣਾ ਚਾਹੁੰਦਾ ਹਾਂ, ਸੁੱਚਾ ਜਾਂ ਜੂਠਾ ਕੁਝ ਵੀ ਬਾਹਰੀ ਰੂਪ ਦੇ ਵਿੱਚ ਨਹੀਂ ਹੁੰਦਾ, ਉਹ ਸਿਰਫ ਸਫਾਈ ਹੁੰਦੀ ਹੈ। ਇਸ ਚੀਜ਼ ਨੂੰ ਧਰਮ ਦੇ ਨਾਲ ਜੋੜ ਦਿੱਤਾ ਗਿਆ ਅਤੇ ਮਨੁੱਖ ਉਸ ਭਰਮ ਤੋਂ ਲੈ ਕਰਕੇ ਉਸ ਭਰਮ ਨੂੰ ਅੱਗੇ ਵਧਾਉਂਦਾ ਹੋਇਆ ਬਾਹਰੀ ਪਦਾਰਥਾਂ ਨੂੰ ਫਿਰ ਰੱਬ ਦੇ ਨਾਲ ਜੋੜ ਕੇ ਵੇਖਦਾ ਹੈ ਤੇ ਕਹਿੰਦਾ ਹੈ ਕਿ ਮੈਂ ਦੁੱਧ, ਪਾਣੀ, ਫੁੱਲ ਆਦਿਕ ਦੇ ਨਾਲ ਰੱਬ ਦੀ ਪੂਜਾ ਕਰਾਂਗਾ।
ਪਾਤਸ਼ਾਹ ਜੋ ਬਖਸ਼ਿਸ਼ ਕਰਦੇ ਨੇ, ਕਹਿੰਦੇ ਮੈਲਾਗਰ ਬੈਰੇ ਹੈ ਭੁਯੰਗਾ, ਬਿਖ ਅੰਮ੍ਰਿਤ ਬਸੈ ਇਕ ਸੰਗਾ। ਕਹਿੰਦੇ ਜਿਵੇਂ ਚੰਦਨ ਦਾ ਬੂਟਾ ਹੁੰਦਾ ਏ ਤੇ ਚੰਦਨ ਦੇ ਬੂਟੇ ਦੇ ਆਲੇ ਦੁਆਲੇ ਸੱਪ ਉਸ ਨੂੰ ਲਪੇਟਾ ਮਾਰ ਲੈਂਦੇ ਨੇ। ਹੁਣ ਦੇਖੋ, ਕਹਿੰਦੇ ਕਿੰਨੀ ਅਚਰਜ ਖੇਡ ਵਾਪਰ ਗਈ ਹੈ ਕਿ ਬਿੱਖ ਵੀ ਇੱਕ ਥਾਂ ਤੇ ਹੈ, ਜ਼ਹਿਰ ਵੀ ਇੱਕ ਥਾਂ ਤੇ ਹੈ ਅਤੇ ਅੰਮ੍ਰਿਤ ਵੀ ਇੱਕ ਥਾਂ ਤੇ ਹੈ, ਮਤਲਬ ਚੰਦਨ। ਤਾਂ ਫਿਰ ਕਿਵੇਂ ਕਹਿੰਦੇ ਚੰਦਨ ਦੇ ਨਾਲ ਵੀ ਰੱਬ ਦੀ ਪੂਜਾ ਕਿਵੇਂ ਹੋ ਸਕਦੀ ਹੈ? ਬਿਖ ਅੰਮ੍ਰਿਤ ਵਸੈ ਇੱਕ ਸੰਗਾ। ਪੂਜਾ ਕਹਿੰਦੇ ਜਿਹੜੀ ਅਕਾਲ ਪੁਰਖ ਪਰਮਾਤਮਾ ਦੀ ਕਰਨੀ ਹੈ, ਮਨੁੱਖ ਧਿਆਨ ਦੇ ਨਾਲ ਸਮਝ, ਇਹਦਾ ਸੰਬੰਧ ਹੈ ਜਿਹੜਾ ਤਨ ਮਨ ਅਰਪੋਂ ਪੂਜ ਚਰਾਵੋਂ, ਗੁਰ ਪ੍ਰਸਾਦ ਨਿਰੰਜਣ ਪਾਵੋਂ। ਪਰਮਾਤਮਾ ਦੀ ਪੂਜਾ ਹੋ ਸਕਦੀ ਹੈ, ਤੂੰ ਕਰ ਸਕਦਾ ਹੈ, ਪਰ ਭਲਿਆ ਇਹਨਾਂ ਪਦਾਰਥਾਂ ਤੇ ਨਾ ਜਾਈਂ ਕਿ ਜੇ ਰੱਬ ਦੀ ਪੂਜਾ ਕਰਨੀ ਹੈ, ਤੈਨੂੰ ਦੁੱਧ ਦੀ ਜ਼ਰੂਰਤ ਹੈ, ਤੈਨੂੰ ਫੁੱਲਾਂ ਦੀ ਜ਼ਰੂਰਤ ਹੈ। ਈਵਨ ਜੇ ਇੱਥੋਂ ਤੱਕ ਕਹਿ ਲਈਏ, ਮੰਨ ਲਓ ਇੱਕ ਬਹੁਤ ਗਰੀਬ ਤੇ ਲੋੜਵੰਦ ਇਨਸਾਨ ਹੈ, ਜਿਸ ਦੇ ਘਰ ਦੇ ਵਿੱਚ ਤੇ ਚਾਹ ਬਣਾਉਣ ਦੇ ਲਈ ਦੁੱਧ ਬੜੀ ਹੀ ਮੁਸ਼ਕਲ ਦੇ ਨਾਲ ਉਹ ਜ਼ਰੂਰਤ ਪੂਰੀ ਹੁੰਦੀ ਹੈ, ਉਹ ਦੁੱਧ ਦਾ ਪ੍ਰਬੰਧ ਨਹੀਂ ਕਰ ਸਕਦਾ। ਫੁੱਲ ਚੜ੍ਹਾਏ ਜਾਂਦੇ ਨੇ ਮੰਦਰਾਂ, ਮਸਜਿਦਾਂ ਆਦਿਕ ਸਥਾਨਾਂ ਤੇ, ਉਹ ਫੁੱਲ ਵੀ ਨਹੀਂ ਖਰੀਦ ਸਕਦਾ। ਤਾਂ ਕੀ ਫਿਰ ਇੱਕ ਗਰੀਬ ਇਨਸਾਨ ਰੱਬ ਦੀ ਪੂਜਾ ਨਹੀਂ ਕਰ ਸਕਦਾ? ਜੇ ਬਾਹਰੀ ਪਦਾਰਥ ਹੀ ਰੱਬ ਨੂੰ ਅਰਾਧਣ ਦੇ ਵਿੱਚ ਕੰਮ ਕਰਦੇ ਨੇ, ਉਹ ਸਾਧਨ ਬਣਦੇ ਨੇ ਪੂਜਾ ਦਾ, ਫਿਰ ਕੀ ਇੱਕ ਲੋੜਵੰਦ ਇਨਸਾਨ ਰੱਬ ਦੀ ਪੂਜਾ ਨਹੀਂ ਕਰ ਸਕਦਾ? ਨਹੀਂ, ਇਹ ਪਰਿਭਾਸ਼ਾ ਨਹੀਂ ਹੈ। ਇਹ ਲੋਕਾਂ ਨੇ, ਸਮਾਜ ਨੇ ਬਾਹਰੀ ਰੂਪ ਦੇ ਵਿੱਚ ਲੋਕ ਭਰਮ ਦੇ ਵਿੱਚ ਪੈ ਗਏ, ਵਹਿਮਾਂ ਭਰਮਾਂ ਦਾ ਸ਼ਿਕਾਰ ਹੋ ਗਏ ਤੇ ਉਹ ਵਹਿਮਾਂ ਭਰਮਾਂ ਦੇ ਸ਼ਿਕਾਰ ਬਣੇ ਹੋਏ ਮਨੁੱਖ ਫਿਰ ਬਾਹਰੀ ਪਦਾਰਥਾਂ ਦਾ ਆਸਰਾ ਲੈਂਦੇ ਨੇ। ਪਰ ਮਨੁੱਖ ਕਹਿੰਦੇ ਪੂਜਾ ਅਰਚਾ ਦਾ ਸੰਬੰਧ ਤਨ ਮਨ ਅਰਪੋਂ ਪੂਜ ਚਰਾਵੋਂ। ਕਹਿੰਦੇ ਤੂੰ ਕੋਈ ਪਦਾਰਥ ਨਾ ਚੜ੍ਹਾ, ਕੋਈ ਵਸਤੂਆਂ ਨਾ ਗੁਰੂ ਦੇ ਅੱਗੇ ਲੈ ਕੇ ਆ। ਹਾਂ, ਇੱਕ ਭੇਟਾ ਦੇ ਰੂਪ ਦੇ ਵਿੱਚ ਆਪ ਗੁਰਦੁਆਰੇ ਕੁਝ ਵੀ ਲਿਆਉਣਾ ਚਾਹੁੰਦੇ ਹੋ, ਉਹ ਇੱਕ ਵੱਖਰੀ ਗੱਲ ਹੈ, ਪਰ ਪੂਜਾ ਦੇ ਸੰਬੰਧ ਦੇ ਵਿੱਚ ਇਸ ਗੱਲ ਨੂੰ ਜ਼ਰੂਰ ਧਿਆਨ ਰੱਖਿਓ, ਤੇਰੀ ਪੂਜਾ ਕਰਨ ਦੇ ਲਈ, ਤੇਰਾ ਰੱਬ ਨੂੰ ਅਰਾਧਣ ਦੇ ਲਈ ਕਿਸੇ ਵਸਤੂ ਦਾ ਕੋਈ ਸੰਬੰਧ ਨਹੀਂ ਹੈ। ਦੁਬਾਰਾ ਰਿਪੀਟ ਕਰ ਦੇਵਾਂ, ਆਪ ਗੁਰਦੁਆਰਾ ਸਾਹਿਬ ਦੇ ਲਈ ਕੋਈ ਵੀ ਪਦਾਰਥ ਲਿਆਉਣਾ ਚਾਹੁੰਦੇ ਹੋ, ਉਹ ਪ੍ਰਵਾਨ ਹੈ, ਕਿਉਂਕਿ ਉਹ ਭੇਟਾ ਰੂਪ ਦੇ ਵਿੱਚ ਆ ਰਿਹਾ ਹੈ, ਪਰ ਉਹਦਾ ਪੂਜਾ ਦੇ ਨਾਲ ਕੋਈ ਸੰਬੰਧ ਨਹੀਂ ਹੈ, ਰੱਬ ਦੀ ਆਰਾਧਨਾ ਦੇ ਨਾਲ ਉਹਦਾ ਕੋਈ ਵੀ ਸੰਬੰਧ ਨਹੀਂ ਹੈ। ਰੱਬ ਨੂੰ ਅਰਾਧਣ, ਰੱਬ ਨੂੰ ਪੂਜਾ ਕਰਨ ਦੇ ਵਿੱਚ ਮਨੁੱਖ ਤੇਰਾ ਤੇ ਰੱਬ ਦਾ ਸਿੱਧਾ ਸੰਬੰਧ ਹੈ।
ਤੇਰਾ ਤੇ ਅਕਾਲ ਪੁਰਖ ਪਰਮਾਤਮਾ ਦਾ ਗਹਿਰਾ ਸੰਬੰਧ ਹੈ, ਪਰ ਉਹ ਸੰਬੰਧ ਬਣੇਗਾ ਕਿਵੇਂ ਜੀ? ਤਨ ਮਨ, ਆਪਣਾ ਤਨ ਅਤੇ ਆਪਣਾ ਮਨ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਗੁਰੂ ਗ੍ਰੰਥ ਸਾਹਿਬ ਅੱਗੇ ਅਰਪਣ ਕਰ। ਆਪ ਸਿਆਣੇ ਬੈਠੇ ਹੋ, ਸੂਝਵਾਨ। ਤਨ ਅਤੇ ਮਨ ਇਸ ਨੂੰ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਪਣ ਕਰਨਾ ਇਹ ਕੋਈ ਸੌਖੀ ਖੇਡ ਨਹੀਂ ਹੈ। ਕਈ ਵਾਰ ਆਪ ਮਹਿਸੂਸ ਕਰਿਓ, ਅਕਾਲ ਪੁਰਖ ਵਾਹਿਗੁਰੂ ਅੱਗੇ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਆਪਣਾ ਮਨ ਅਰਪਣ ਕਰਨਾ ਇਹ ਸੌਖਾ ਨਹੀਂ ਹੈ, ਕਿਉਂਕਿ ਜਿਹੜਾ ਮਨ, ਬਾਬਾ ਕਬੀਰ ਜੀ ਕਹਿੰਦੇ ਨੇ, ਕਬੀਰ ਮਨ ਪੰਖੀ ਪਇਓ, ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਹੀ ਫਲ ਖਾਏ। ਇਹ ਮਨ ਤੇ ਪੰਖੀ ਬਣਿਆ ਹੋਇਆ ਏ, ਜਿਹੜਾ ਅੱਖ ਝਮਕਣ ਜਿਤਨੇ ਸਮੇਂ ਦੇ ਵਿੱਚ ਹੀ ਕਦੇ ਕਿਸ ਟਹਿਣੀ ਤੇ ਜਾ ਕੇ ਬੈਠਦਾ ਏ, ਕਦੇ ਕਿਸ ਟਹਿਣੀ ਤੇ ਜਾ ਕੇ ਬੈਠਦਾ ਏ, ਕਦੇ ਕਿਸ ਫੁਰਨੇ ਤੇ ਜਾਂਦਾ ਏ। ਇਹ ਮਨ ਨੂੰ ਕਿਵੇਂ ਟਿਕਾਇਆ ਜਾਏ? ਬੜੀ ਅਚਰਜ ਖੇਡ ਹੈ। ਇਹ ਮਨ ਕਹਿੰਦੇ ਨਹੀਂ ਟਿਕੇਗਾ, ਤਾਂ ਫਿਰ ਅਰਪਣ ਕਿਵੇਂ ਹੋ ਸਕਦਾ ਏ? ਅਰਪਣ ਕਰਨਾ ਤੇ ਬੜੀ ਔਖੀ ਗੱਲ ਹੈ ਨਾ। ਅਜੇ ਤੇ ਇਹ ਮਨ ਟਿਕ ਹੀ ਨਹੀਂ ਰਿਹਾ, ਤਾਂ ਇਹਨੂੰ ਅਰਪਣ ਕਿਵੇਂ ਕਰਾਂਗੇ ਜੀ ਗੁਰੂ ਨੂੰ? ਇਹ ਪੂਜਾ ਏ ਜਿਹੜੀ ਮਨੁੱਖ ਤੇਰੇ ਲਈ ਕਰਨੀ ਬੜੀ ਮੁਸ਼ਕਿਲ ਹੈ। ਇਹ ਸੌਖੀ ਹੈ ਨਾ ਜੀ? ਆਪ ਵਡੇਰੀ ਉਮਰ ਦੇ ਬੈਠੇ ਹੋ, ਸਿਆਣੇ ਹੋ। ਬਾਜ਼ਾਰ ਦੇ ਵਿੱਚੋਂ ਕੋਈ ਪਦਾਰਥ ਖਰੀਦ ਕੇ ਲਿਆਉਣਾ ਹੋਵੇ, ਆਪਾਂ ਕਹੀਏ ਕਿਸੇ ਨੂੰ ਭਾਈ ਦੁੱਧ ਲੈ ਆਓ, ਇਹ ਸੌਖਾ ਹੈ। ਕਿਸੇ ਨੂੰ ਕਹੀਏ ਜੀ ਆਪ ਪੂਜਾ ਕਰਨ ਦੇ ਲਈ ਫੁੱਲ ਲੈ ਆਓ, ਇਹ ਬੜਾ ਸੌਖਾ ਕੰਮ ਹੈ। ਬੰਦਾ ਕਹੇਗਾ ਚੱਲ ਜੇ ਮੇਰੇ ਕੋਲੇ 100 ਰੁਪਈਆ ਨਹੀਂ ਤਾਂ ਮੈਂ 10-20 ਦੇ ਲੈ ਜਾਵਾਂ, ਇਹ ਸੌਖਾ ਹੈ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਰੱਖ ਲਈਏ। ਕਿਸੇ ਨੂੰ ਕਹੀਏ ਜੀ ਗੁਰਦੁਆਰਾ ਸਾਹਿਬ ਦੇ ਲਈ ਕੜਾਹ ਪ੍ਰਸ਼ਾਦ ਦੀਆਂ ਵਸਤੂਆਂ ਲੈ ਜਾਓ, ਇਹ ਸੌਖਾ ਹੈ। ਪਰ ਕਹੀਏ ਕਿ ਲੈ ਕੇ ਕੁਝ ਨਹੀਂ ਜਾਣਾ, ਆਪਣਾ ਆ ਤਨ ਅਰਪਣ ਕਰਕੇ ਆਉਣਾ ਹੈ, ਆਪਣਾ ਆ ਮਨ ਗੁਰੂ ਨੂੰ ਅਰਪਣ ਕਰਕੇ ਆ ਜਾਈਂ, ਬਸ ਤੇਰੀ ਪੂਜਾ ਹੋ ਜਾਵੇਗੀ, ਤੇਰੀ ਆਰਾਧਨਾ ਫਿਰ ਸਦਾ ਲਈ ਹੋ ਜਾਵੇਗੀ, ਤੇਰਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪਿਆਰ ਬਣ ਜਾਏਗਾ, ਗਹਿਰਾ ਸੰਬੰਧ ਬਣ ਜਾਏਗਾ। ਪਰ ਆਪ ਆਪਣੇ ਮਨਾਂ ਵੱਲ ਝਾਤੀ ਮਾਰਿਓ, ਆਪਣੇ ਅੰਦਰ ਝਾਤੀ ਮਾਰਿਓ, ਅੰਤਰੀ ਭਾਵ ਦੇ ਵਿੱਚ ਜਾ ਕੇ ਸੋਚਿਓ ਕਿ ਤਨ ਤੇ ਮਨ ਅਰਪਣ ਹੋ ਜਾਂਦਾ ਹੈ ਜੀ ਇੰਨਾ ਕਹਿਣ ਦੇ ਨਾਲ, ਜਾਂ ਇੰਨਾ ਸੁਣਨ ਦੇ ਨਾਲ ਤਨ ਤੇ ਮਨ ਨੂੰ ਅਰਪਣ ਕੀਤਾ ਜਾ ਸਕਦਾ ਹੈ?
ਕੋਈ ਪਦਾਰਥ ਖਰੀਦ ਕੇ ਲਿਆਂਦਾ, ਆਪਾਂ ਰੱਖ ਦਿੱਤਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ, ਸੌਖਾ ਕੰਮ। ਮਨ ਕਿਵੇਂ ਅਰਪਣ ਹੋਵੇ, ਹੁਣ ਸੌਖਾ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਇੱਕ ਬਚਨ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਜਨ ਨਾਨਕ ਏ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਹੇ ਜਨ ਨਾਨਕ, ਇਹ ਖੇਲ ਬੜਾ ਕਠਨ ਹੈ, ਔਖੀ ਖੇਡ ਹੈ। ਕਹਿੰਦੇ ਇਹ ਤੇ ਕੋਈ ਵਿਰਲਾ ਜਨ ਹੈ, ਕੋਈ ਵਿਰਲਾ ਹੀ ਮਨੁੱਖ ਹੈ ਜਿਹੜਾ ਇਸ ਖੇਡ ਨੂੰ, ਇਸ ਸ਼ਤਰੰਜ ਨੂੰ ਜਾਣ ਪਾਉਂਦਾ ਹੈ, ਆਪਣੇ ਜੀਵਨ ਦੇ ਵਿੱਚ ਸਮਝ ਪਾਉਂਦਾ ਹੈ। ਤੇ ਰੋਜ਼ਾਨਾ ਪੜ੍ਹਦੇ ਹਾਂ ਨਾ ਜੀ ਆਪਾਂ ਇਹ ਵੀ, ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਖੰਡੇ ਤੋਂ ਵੀ ਤਿੱਖਾ ਰਸਤਾ ਏ, ਵਾਲ ਤੋਂ ਵੀ ਨਿੱਕਾ ਏ। ਸਾਡੇ ਸਿਰ ਦਾ ਵਾਲ ਬਹੁਤ ਬਾਰੀਕ ਹੈ, ਬਹੁਤ ਬਾਰੀਕ ਹੈ। ਗੁਰੂ ਪਾਤਸ਼ਾਹ ਕਹਿੰਦੇ ਇਦੋਂ ਜ਼ਿਆਦਾ ਬਰੀਕ ਰਸਤਾ ਏ, ਜਿਸ ਰਸਤੇ ਤੇ ਤੂੰ ਜਾਣ ਲੱਗਾ ਏ ਬੜਾ ਹੀ ਬਾਰੀਕ ਰਸਤਾ ਏ। ਇਸ ਕਰਕੇ ਤਨ ਮਨ ਅਰਪੋਂ ਪੂਜ ਚਰਾਵੋਂ, ਇਸ ਤਰ੍ਹਾਂ ਪੂਜਾ ਕਰ ਰੱਬ ਦੀ ਜੇ ਪੂਜਾ ਕਰਨੀ ਹੈ। ਪਰ ਇਹ ਪੂਜਾ ਹਰ ਮਨੁੱਖ ਨਹੀਂ ਆਪਣੇ ਜੀਵਨ ਦੇ ਵਿੱਚ ਕਰ ਪਾਉਂਦਾ। ਹਰ ਮਨੁੱਖ ਰੱਬ ਨੂੰ, ਪਰਮਾਤਮਾ ਨੂੰ, ਵਾਹਿਗੁਰੂ ਨੂੰ ਆਪਣਾ ਆਪ ਅਰਪਣ ਨਹੀਂ ਕਰ ਪਾਉਂਦਾ, ਤੇ ਸਭ ਤੋਂ ਔਖਾ ਕੰਮ ਇਹੋ ਹੀ ਹੈ। ਤਾਂ ਕਹਿੰਦੇ ਤਨ ਮਨ ਅਰਪੋਂ ਪੂਜ ਚਰਾਵੋਂ, ਗੁਰ ਪ੍ਰਸਾਦ ਨਿਰੰਜਣ ਪਾਵੋਂ। ਤਾਂ ਫਿਰ ਗੁਰੂ ਦੀ ਕਿਰਪਾ ਦੇ ਨਾਲ ਕਹਿੰਦੇ ਮੈਂ ਨਿਰੰਜਣ ਦਾ ਅਰਥ ਹੈ ਮੈਲ ਰਹਿਤ ਪਰਮਾਤਮਾ ਨੂੰ ਪਾ ਲੈਂਦਾ ਹਾਂ। ਅਖੀਰਲੇ ਬਚਨ ਨੇ ਜੀ ਅੱਜ ਦੇ ਸ਼ਬਦ ਦੇ ਕਿ ਪੂਜਾ ਅਰਚਾ ਆਹੇ ਨਾ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਕਹਿੰਦੇ ਇਹ ਤੇਰੀ ਪੂਜਾ ਨਹੀਂ ਹੈ ਕਿ ਕੋਈ ਬਾਹਰੀ ਪਦਾਰਥ ਇਕੱਠੇ ਕੀਤੇ ਤੇ ਰੱਬ ਦੇ ਅੱਗੇ ਅਰਪਣ ਕਰ ਦਿੱਤੇ। ਪਰ ਆਪ ਸਭ ਸੂਝਵਾਨ ਹੋ, ਵੱਡੇ ਪੱਧਰ ਤੇ ਵੇਖੋ, ਲੋਕ ਮੰਦਰਾਂ, ਮਸਜਿਦਾਂ, ਗੁਰਦੁਆਰਿਆਂ, ਸਾਰੇ ਹੀ ਧਾਰਮਿਕ ਸਥਾਨਾਂ ਤੇ ਇਹੋ ਹੀ ਕਰਮ ਕਰ ਰਹੇ ਨੇ, ਬਾਹਰੀ ਵਸਤੂਆਂ ਲੈ ਆਉਂਦੇ ਨੇ, ਚੜ੍ਹਾ ਦਿੰਦੇ ਨੇ, ਪਰ ਅਸਲ ਗੁਰਬਾਣੀ ਦਾ ਸਿਧਾਂਤ ਸੱਚ ਨੂੰ ਆਪਣੇ ਜੀਵਨ ਦੇ ਵਿੱਚ ਧਿਆਉਂਦੇ ਨਹੀਂ, ਨਾ ਸਮਝਦੇ ਨੇ, ਤੇ ਫਿਰ ਉਹੋ ਹੀ ਕਰਮ ਕਾਂਡ ਜਿਹੜੇ ਚੱਲਦੇ ਨੇ, ਚੱਲਦੇ ਨੇ, ਸਦੀਆਂ ਤੱਕ ਚੱਲ ਰਹੇ ਨੇ, ਉਹੋ ਹੀ ਕੁਝ ਮਨੁੱਖ ਕਰ ਰਹੇ ਨੇ। ਤੇ ਜੇ ਮੈਂ ਕੱਲ੍ਹ ਵਾਲੀ ਗੱਲ ਕਹਿ ਕੇ ਪੂਰਾ ਕਰ ਦੇਵਾਂ ਬਚਨਾਂ ਨੂੰ, ਜੇ ਮਨੁੱਖ ਤੂੰ ਫੁੱਲ ਹੀ ਲੈ ਕੇ ਆਉਣੇ ਨੇ, ਤੂੰ ਦੁੱਧ ਹੀ ਲੈ ਕੇ ਆਉਣਾ ਏ, ਤੇ ਕੋਈ ਪਦਾਰਥ ਹੀ ਲੈ ਕੇ ਆਉਣੇ ਨੇ, ਤਾਂ ਇਹਨਾਂ ਵਸਤੂਆਂ ਨੂੰ ਕਿਸੇ ਗਰੀਬ, ਕਿਸੇ ਲੋੜਵੰਦ, ਕਿਸੇ ਪਰਿਵਾਰ ਦੇ ਘਰ ਦੇ ਵਿੱਚ ਦੇ ਆਈਂ, ਉੱਥੇ ਫਿਰ ਬੜਾ ਪੁੰਨ ਲੱਗਣਾ ਏ। ਉਹ ਰੱਬ ਦੀ ਅਸਲ ਪੂਜਾ ਏ।
ਪਰ ਜੀ ਮੈਂ ਕੱਲ੍ਹ ਵਾਲੀ ਗੱਲ ਕਹਾਂ, ਜਿਉਂਦਾ ਜਾਗਦਾ ਮਨੁੱਖ ਮਨੁੱਖ ਦੇ ਸਾਹਮਣੇ ਭੁੱਖਾ ਬੈਠਾ ਏ ਕਿਤੇ, ਦੁੱਖ ਦੀ ਗੱਲ ਹੈ ਨਾ ਜੀ, ਜਿਹੜੀ ਦੁੱਖ ਦੀ ਗੱਲ, ਜਿਉਂਦਾ ਜਾਗਦਾ ਮਨੁੱਖ ਰੱਬ ਨੂੰ ਨਹੀਂ ਜਾਪਦਾ ਕਿ ਇਹਦਾ ਢਿੱਡ ਭਰ ਦਈਏ, ਇਹ ਰੱਬ ਦੀ ਪੂਜਾ ਹੈ। ਇਹ ਨਹੀਂ ਜਾਪਦਾ। ਉਹਨੂੰ ਇਹ ਲੱਗਦਾ ਹੈ ਕਿ ਮੈਂ ਕਿਸੇ ਧਾਰਮਿਕ ਸਥਾਨ ਤੇ ਕੋਈ ਪਦਾਰਥ ਦੇ ਆਵਾਂ, ਇਹ ਰੱਬ ਦੀ ਪੂਜਾ ਹੈ। ਇਹ ਬੜਾ ਗਲਤ ਪਰਿਭਾਸ਼ਾਵਾਂ ਅਸੀਂ ਕਮਾ ਲਈਆਂ ਸਾਡੇ ਜੀਵਨ ਦੇ ਵਿੱਚ। ਮੈਂ ਇਹ ਬਿਲਕੁਲ ਨਹੀਂ ਕਹਿ ਰਿਹਾ ਕਿ ਗੁਰਦੁਆਰੇ ਕੋਈ ਵਸਤੂ ਲੈ ਕੇ ਨਹੀਂ ਆਉਣੀ, ਨਾ, ਇਹਦਾ ਭਾਵ ਉਲਟਾ ਨਾ ਸਮਝ ਜਾਇਓ। ਜੋ ਲਿਆਉਣਾ ਚਾਹੁੰਦੇ ਹੋ, ਜਿੰਨਾ ਲਿਆਉਣਾ ਚਾਹੁੰਦੇ ਹੋ, ਲੈ ਕਰਕੇ ਆਓ, ਉਹ ਵਸਤੂਆਂ ਪ੍ਰਵਾਨ ਨੇ ਗੁਰਦੁਆਰੇ ਦੇ ਵਿੱਚ। ਪਰ ਇਹ ਜ਼ਰੂਰ ਧਿਆਨ ਰੱਖਿਆ ਕਰੋ, ਰੱਬ ਉਦੋਂ ਜ਼ਿਆਦਾ ਖੁਸ਼ ਹੋਵੇਗਾ ਜੇ ਕਿਤੇ ਕਿਸੇ ਢਿੱਡ ਨੂੰ ਲੋੜ ਸੀ, ਕਿਸੇ ਤਨ ਨੂੰ ਲੋੜ ਸੀ, ਕਿਸੇ ਸਰੀਰ ਨੂੰ ਲੋੜ ਸੀ, ਕਿਸੇ ਬੱਚੇ ਨੂੰ ਜ਼ਰੂਰਤ ਸੀ ਉਸ ਪਦਾਰਥ ਦੀ, ਉਹਦੇ ਉਹ ਢਿੱਡ ਦੇ ਵਿੱਚ ਚਲਿਆ ਜਾਵੇ, ਉਹਦੀ ਭੁੱਖ ਪੂਰੀ ਹੋ ਜਾਏ, ਤਾਂ ਇਹ ਰੱਬ ਦੀ ਵੱਡੀ ਪੂਜਾ ਹੈ, ਇਹ ਰੱਬ ਦੀ ਸੱਚੀ ਆਰਾਧਨਾ ਹੈ। ਕਿਉਂਕਿ ਰੱਬ ਕਿੱਥੇ ਵਸਦਾ ਏ ਜੀ? ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਰੱਬ ਤੇ ਬੰਦਿਆਂ ਦੇ ਵਿੱਚ ਵਸਦਾ ਏ, ਪਰ ਬੰਦਾ ਰੱਬ ਸਮਝਦਾ ਹੀ ਨਹੀਂ ਬੰਦੇ ਨੂੰ। ਬੰਦਾ ਹੀ ਰੱਬ ਹੈ, ਤੇਰੇ ਸਾਹਮਣੇ ਰੱਬ ਹੀ ਬੈਠਾ ਏ, ਸਾਰੇ ਰੱਬ ਹੀ ਨੇ, ਪਰ ਫਿਰ ਵੀ ਬੰਦਾ ਖੁੰਝ ਜਾਂਦਾ ਏ, ਸਾਹਮਣੇ ਬੈਠੇ ਰੱਬ ਨੂੰ ਤੇ ਧੱਕਾ ਮਾਰਦਾ ਏ। ਕਹਿੰਦਾ ਨਹੀਂ ਨਹੀਂ ਜੀ, ਗੱਡੀ ਵਾਲੇ ਨੂੰ ਕਹਿੰਦਾ ਤੁਸੀਂ ਆਓ, ਗਰੀਬਾਂ ਨੂੰ ਧੱਕੇ ਮਾਰ-ਮਾਰ ਪਿੱਛੇ ਕਰ ਦਿੰਦਾ ਏ, ਰੱਜਿਆਂ ਨੂੰ ਰਜਾ ਰਿਹਾ ਏ। ਕਹਿੰਦੇ ਭਲਿਆ ਇਦਾਂ ਤੇਰੀ ਪੂਜਾ ਨਹੀਂ ਹੋਣੀ, ਇਦਾਂ ਆਰਾਧਨਾ ਨਹੀਂ ਹੋਣੀ। ਗੁਰੂ ਪਾਤਸ਼ਾਹ ਕਿਰਪਾ ਕਰਨ, ਅਸਲ ਰੱਬ ਨੂੰ ਪਹਿਚਾਣੀਏ, ਅਸਲ ਲੋੜਵੰਦ ਨੂੰ ਪਹਿਚਾਣੀਏ, ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿਧਾਂਤ ਨੂੰ ਕਮਾਈਏ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਗੁਰੂ ਪਾਤਸ਼ਾਹ ਮਹਿਰਾਮਤ ਕਰਨ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਸਮੁੱਚੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।